ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਰੋਪੜ, ਬਲਾਚੌਰ, ਗੜਸ਼ੰਕਰ ਏਰੀਏ 'ਚ ਪੰਦਰਾਂ, ਵੀਹ, ਪੱਚੀ, ਤੀਹ ਕਿੱਲੇ ਜ਼ਮੀਨ ਠੇਕੇ ਤੇ ਚਾਹੀਦੀ ਹੈ ਪੰਜ ਸਾਲ ਲਈ। ਪਾਪੂਲਰ ਲੱਗਿਆ ਹੋਵੇ, ਚਾਹੇ ਪਾਣੀ ਦਾ ਵਧੀਆ ਪ੍ਰਬੰਧ ਹੋਵੇ, ਠੇਕਾ ਤੀਹ ਪੈਂਤੀ ਹਜ਼ਾਰ। ਅਠਾਨਵੇਂ ਇੱਕ ਸੌ ਪੰਜਾਹ ਜ਼ੀਰੋ ਅਠਾਨਵੇਂ ਸਤਾਰਾਂ ਇਸ ਨੰਬਰ ਤੇ ਇਸ ਵੀਰ ਦੇ ਨਾਲ ਸੰਪਰਕ ਕਰੋ, ਇਸ ਵੀਰ ਨੂੰ ਜ਼ਮੀਨ ਚਾਹੀਦੀ ਹੈ ਜੀ। Swift Dzire V D I ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਚੌਦਾਂ ਮਾਡਲ, ਹਰਿਆਣਾ ਨੰਬਰ ਹੈ ਜੀ। ਗੱਡੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਕਾਗਜ਼ ਵਗੈਰਾ ਪੂਰੇ ਨੇ, ਕੋਈ ਐਕਸੀਡੈਂਟ ਨਹੀਂ। ਏਰੀਆ ਹੈਗਾ ਜੀ ਬਠਿੰਡਾ। ਰੇਟ ਦੀ ਗੱਲ ਕਰੀਏ ਤਾਂ ਤਿੰਨ ਲੱਖ ਪਚਾਨਵੇਂ ਹਜ਼ਾਰ, ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਗੱਡੀ ਦਾ ਰੇਟ ਰੱਖਿਆ ਗਿਆ। ਅਠਾਨਵੇਂ ਸੱਤ ਸੌ ਉਨਾਸੀ ਵੀਹ ਨੌ ਸੌ ਪਚਵੰਜਾ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਿਫਟ ਡਿਜ਼ਾਇਰ ਗੱਡੀ ਹੈ ਜਿਹੜੀ ਤਿੰਨ ਲੱਖ ਪਚਾਨਵੇਂ ਹਜ਼ਾਰ ਦੇ ਵਿੱਚ ਖਰੀਦ ਸਕਦੇ ਹੋ। ਟਰਾਲੀ ਵਿਕਾਊ ਹੈ ਜੀ। ਟਰਾਲੀ ਦਾ ਸਾਈਜ਼ ਹੈ ਗਿਆਰਾਂ ਬਾਏ ਛੇ, ਨਿਊ ਕੰਡੀਸ਼ਨ, ਟਾਟਾ ਸੇਲ ਦੀ ਬਣੀ ਹੈ ਜੀ। ਏਰੀਆ ਹੈਗਾ ਜੀ ਵੀਰ ਦਾ ਅੰਮ੍ਰਿਤਸਰ। ਰੇਟ ਹੈ ਡੇਢ ਲੱਖ ਰੁਪਇਆ, ਡੇਢ ਲੱਖ ਰੁਪਏ ਰੇਟ ਰੱਖਿਆ ਗਿਆ। ਇੱਕ ਤਵੀਆਂ ਵਿਕਾਊ ਨੇ, ਅਠਾਰਾਂ ਤਵੀਆਂ ਨੇ, ਪੰਤਾਲੀ ਹਜ਼ਾਰ ਰੁਪਏ ਰੇਟ ਮੰਗਿਆ ਜੀ। ਏਰੀਆ ਅੰਮ੍ਰਿਤਸਰ। ਚੁਰਾਸੀ ਦੋ ਸੌ ਛਿਹੱਤਰ ਜ਼ੀਰੋ ਪੰਦਰਾਂ ਚੌਂਤੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗਿਆਰਾਂ ਬਾਈ ਛੇ ਦੀ ਟਰਾਲੀ ਡੇਢ ਲੱਖ 'ਚ ਤੇ ਅਠਾਰਾਂ ਤਵੀਆਂ ਪੰਤਾਲੀ ਹਜ਼ਾਰ 'ਚ ਤੁਸੀਂ ਖਰੀਦ ਸਕਦੇ ਹੋ। ਸੋਨਾਲੀਕਾ ਸੱਠ ਆਰ ਐਕਸ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਚੌਦਾਂ ਮਾਡਲ, ਚਾਰ ਲੱਖ ਅੱਸੀ ਹਜ਼ਾਰ ਰੁਪਏ ਰੇਟ ਮੰਗਿਆ। ਏਰੀਆ ਬਰਨਾਲਾ, ਫੁੱਲ ਗਰੰਟੀ ਹੈ, ਕੋਈ ਕਮੀ ਪੇਸ਼ੀ ਨਹੀਂ ਜੀ, ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ। ਬਰਨਾਲੇ ਟਰੈਕਟਰ ਖੜਾ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਅਠਾਨਵੇਂ ਇੱਕ ਸੌ ਪੰਜਾਹ ਪੰਜਾਹ ਸੱਤ ਸੌ ਅਠੱਤੀ ਇਸ ਨੰਬਰ ਤੇ ਫੋਨ ਕਰਕੇ ਸੋਨਾਲੀਕਾ ਆਰ ਐਕਸ ਸੱਠ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਪੰਤਾਲੀ ਫਾਰਮ ਟਰੈਕ ਟਰੈਕਟਰ ਵਿਕਾਊ ਆ, ਦੋ ਹਜ਼ਾਰ ਨੌ ਮਾਡਲ ਹੈ ਜੀ, ਚੌਵੀ ਸੌ ਘੰਟੇ ਚੱਲਿਆ, ਡਬਲ ਕਲੱਚ, ਪਹਿਲੇ ਨਾਮ, ਏਰੀਆ ਪੱਟੀ ਸ਼ਹਿਰ ਤਰਨਤਾਰਨ। ਰੇਟ ਦੀ ਗੱਲ ਕਰੀਏ ਤਾਂ ਦੋ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਰੱਖੀ ਹੈ, ਦੋ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਹੈ ਜੀ। ਸਤਾਨਵੇਂ ਅੱਠ ਸੌ ਛੇ ਜ਼ੀਰੋ ਇਕਤਾਲੀ ਬਵੰਜਾ ਇਸ ਨੰਬਰ ਤੇ ਫੋਨ ਕਰਕੇ ਪੰਤਾਲੀ ਫਾਰਮ ਟਰੈਕ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਮਹਿਲ ਕਲਾਂ ਬਰਨਾਲੇ ਏਰੀਏ 'ਚ ਚਾਰ ਪੰਜ ਕਿੱਲੇ ਜ਼ਮੀਨ ਚਾਹੀਦੀ ਹੈ। ਮਹਿਲ ਕਲਾਂ ਬਰਨਾਲੇ ਏਰੀਏ ਦੇ ਵਿੱਚ ਚਾਰ ਪੰਜ ਕਿੱਲੇ ਜ਼ਮੀਨ ਚਾਹੀਦੀ ਹੈ। ਜੇਕਰ ਕੋਈ ਵੀ ਵੀਰ ਵੇਚਣ ਦਾ ਚਾਹਵਾਨ ਹੋਵੇ ਤਾਂ ਇਸ ਵੀਰ ਦਾ ਨੰਬਰ ਨੋਟ ਕਰ ਲਏ, ਚੁਰਾਨਵੇਂ ਛੇ ਸੌ ਤੇਤੀ ਤਰਵੰਜਾ ਜ਼ੀਰੋ ਤਰਾਨਵੇਂ ਇਸ ਨੰਬਰ ਤੇ ਸੰਪਰਕ ਕਰੋ।
ਗਿਆਰਾਂ ਹਲ ਵਿਕਾਊ ਨੇ ਜੀ, ਏਰੀਆ ਬਾਘਾ ਪੁਰਾਣਾ, ਸੋਲਾਂ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਬਾਕੀ ਸਾਫ਼ ਕੰਡੀਸ਼ਨ ਦੇ ਨੇ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਵੀਰ ਨੇ ਵਧੀਆ ਦਿਖਾਏ ਹੋਏ ਨੇ। ਗਿਆਰਾਂ ਹਲ ਨੇ, ਸੋਲਾਂ ਹਜ਼ਾਰ ਰੁਪਏ ਰੇਟ ਰੱਖਿਆ ਗਿਆ, ਏਰੀਆ ਬਾਘਾ ਪੁਰਾਣਾ। ਸਤਾਨਵੇਂ ਅੱਠ ਸੌ ਗਿਆਰਾਂ ਪੰਜਾਹ ਅੱਠ ਸੌ ਅਠਾਹਠ ਇਸ ਨੰਬਰ ਤੇ ਫੋਨ ਕਰਕੇ ਗਿਆਰਾਂ ਹਲ ਸੋਲਾਂ ਹਜ਼ਾਰ ਦੇ ਵਿੱਚ ਖਰੀਦ ਸਕਦੇ ਹੋ। ਐਂਡੋ ਫਾਰਮ ਤੀਹ ਪੈਂਹਠ ਟਰੈਕਟਰ ਵਿਕਾਊ ਆ, ਦੋ ਹਜ਼ਾਰ ਪੰਦਰਾਂ ਮਾਡਲ, ਪੈਂਹਠ H P, Jammu number, double distributor, area Malout, rate ਤਿੰਨ ਲੱਖ ਦਸ ਹਜ਼ਾਰ, ਤਿੰਨ ਲੱਖ ਦਸ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਜੀ। ਡਬਲ ਡਿਸਟ੍ਰੀਬਿਊਟਰ, ਏਰੀਆ ਮਲੋਟ ਹੈ। ਚੁਰਾਨਵੇਂ ਛੇ ਸੌ ਚੌਂਤੀ ਛੱਬੀ ਅੱਠ ਸੌ ਛਿਹੱਤਰ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਹੈ ਜਿਹੜਾ ਤਿੰਨ ਲੱਖ ਦਸ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਫਾਰਮ ਟਰੈਕ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਅੱਠ ਮਾਡਲ, ਏਰੀਆ ਜੈਤੋ ਫਰੀਦਕੋਟ, ਰੇਟ ਦੋ ਲੱਖ ਪੰਦਰਾਂ ਹਜ਼ਾਰ। ਪਚਾਨਵੇਂ ਨੌ ਸੌ ਇੱਕੀ ਚੁਤਾਲੀ ਚਾਰ ਸੌ ਅੱਠ ਇਸ ਨੰਬਰ ਤੇ ਖਰੀਦ ਸਕਦੇ ਹੋ। ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਨਵੀਂ ਵੀਡੀਓ ਜਲਦੀ ਤੁਹਾਡੇ ਕੋਲ ਪਹੁੰਚ ਸਕੇ। ਜਿਹੜੇ ਵੀਰ ਚੈਨਲ ਦੇ ਨਾਲ ਜੁੜੇ ਹੋਏ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਕਮੈਂਟ ਕਰਕੇ ਜਰੂਰ ਦੱਸਿਓ ਕਿ ਵੀਡੀਓ ਕਿਵੇਂ ਲੱਗੀ। ਸੋ ਜਿਹੜੇ ਵੀਰ ਵਧੀਆ ਕਮੈਂਟ ਕਰ ਰਹੇ ਨੇ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਵੀਰੇ, ਆਪਣੀ ਆਹ ਕੋਠੀ ਦਾ ਬਾਹਰੋਂ ਉਹ ਹੈਗਾ ਤੇ ਹੁਣ ਤੁਹਾਨੂੰ ਅੰਦਰ ਦਿਖਾਉਣੇ ਆ। ਆਹਾ ਸਾਡੀ ਬੇਬੇ ਹੈ, ਬੇਬੇ ਇਹ ਤਾਂ ਮਨ ਨਹੀਂ ਲਾਉਂਦੀ ਇੱਥੇ ਸ਼ਹਿਰ 'ਚ, ਕਹਿੰਦੀ ਪਿੰਡ ਹੀ ਜਾਣਾ। ਹੈਗੀ ਹੈ ਪਚਾਨਵੇਂ ਛਿਆਨਵੇਂ ਸਾਲ ਦੀ ਉਮਰ ਮੇਰੀ ਬੇਬੇ ਦੀ। ਤੇ ਆਹ ਦੇਖੋ ਜੀ, ਇੱਧਰ ਪੌੜੀਆਂ ਦੇ ਥੱਲੋਂ ਵੀ ਕਰਾਇਆ ਹੋਇਆ ਪੌੜੀਆਂ ਦਾ। ਤੁਹਾਨੂੰ ਤਾਂ ਜਾ ਕੇ ਵੀ ਦਿਖਾਵਾਂਗੇ ਕਿ ਅੰਦਰ ਆਪਾਂ ਦੇਖ ਲਈਏ ਸਾਰਾ। ਹਾਂਜੀ ਵੀਰੇ, ਆਪਾਂ ਇਹ ਦੋ ਹਜ਼ਾਰ ਬਾਈ 'ਚ ਹੀ ਤਿਆਰ ਕਰਾਈ ਹੈਗੀ ਇਹ ਕੋਠੀ। ਬਸ ਦੋ ਕੁ ਸਾਲ ਹੀ ਹੋਇਆ ਹਜੇ, ਦੋ ਸਾਲ ਵੀ ਨਹੀਂ ਪੂਰੇ ਹੋਏ ਹਜੇ। ਤੇ ਆਹ ਦੇਖੋ ਬਈ, ਸਾਰਾ ਫਰਨੀਚਰ ਦਾ ਕੰਮ ਕੀਤਾ ਹੋਇਆ, ਓਕੇ, ਲੱਕੜ ਲੁੱਕੜ ਦਾ। ਇੱਧਰ ਆਹ ਬਾਥਰੂਮ ਹੈ ਇੱਕ ਇੱਧਰ। ਆਹ ਬਈ ਪੂਜਾ ਰੂਮ ਬਣਾਇਆ ਹੈਗਾ, ਆਹ ਪੂਜਾ ਰੂਮ ਬਣਾਇਆ।
ਧੰਨ ਗੁਰੂ ਨਾਨਕ, ਬਾਬੇ ਨਾਨਕ ਦੀ ਫੋਟੋ। ਇਹ ਪੂਜਾ ਰੂਮ ਆ ਜੀ, ਇਹ ਬਹਿ ਕੇ ਬੰਦੇ ਨੇ ਪੂਜਾ ਕਰਨੀ ਹੋਵੇ। ਇੱਕ ਆਹ ਆ ਗਿਆ ਰੂਮ ਵੀਰੇ, ਤੇ ਇੱਕ ਰੂਮ ਆ ਗਿਆ ਆਹ। ਹਾਂ, ਆ ਗਿਆ ਰੂਮ। ਤੇ ਇਹ ਤਾਂ ਸਾਡੀ ਬੇਬੇ ਨਹੀਂ ਮੰਨਦੀ, ਕਹਿੰਦੀ ਪਿੰਡ ਪਿੰਡ ਵਾਲੇ ਘਰ ਹੀ ਜਾਣਾ ਗਾ, ਪਿੰਡ ਵਾਲਾ ਘਰ ਅਸੀਂ ਵੇਚਿਆ ਨਹੀਂ। ਤੇ ਬਸ ਚਲਾ ਚਲਾ ਵੇਚ ਦਿੰਦੇ ਜਦੋਂ ਪਿੰਡ ਹੀ ਜਾਣਾ। ਹੁਣ ਤੁਹਾਨੂੰ ਮੈਂ ਆਹ ਆਪਣਾ ਡਰਾਇੰਗ ਰੂਮ ਆ ਜੀ, ਇਹ ਡਰਾਇੰਗ ਰੂਮ ਆ। ਹਾਂਜੀ, ਆਹ ਇੱਥੇ ਹੱਥ ਧੋਣ ਨੂੰ ਵਿਚਾਲ ਲਾਇਆ ਹੋਇਆ। ਹੁਣ ਤੁਹਾਨੂੰ ਦਿਖਾਉਣੇ ਆ ਜੀ ਬਾਹਰੋਂ, ਉੱਪਰ ਉੱਪਰੋਂ ਕੋਠੇ ਦੇ ਦਿਖਾਉਣੇ ਆ। ਇਹ ਲੱਗੀ ਵੀ ਆਹ ਆਹ ਪੌੜੀ ਲੱਗੀ ਵੀ ਜੀ ਸਟੀਲ ਦੀ। ਤੇ ਆਹ ਇੱਥੇ ਆਪਾਂ ਕੱਚ ਦਾ ਹੀ ਬਨੇਰਾ, ਸੀਸਾ ਹੀ ਪਾਇਆ ਬਨੇਰੇ ਤੇ, ਬਨੇਰੇ ਤੇ ਸੀਸਾ ਹੀ ਪਾਇਆ। ਹੋਰ ਕੀ ਲੋਹੇ ਲਾਹੇ ਦੀਆਂ ਗਰਿੱਲਾਂ ਗਰੁੱਲਾਂ ਨਹੀਂ ਲਾਈਆਂ ਆਪਾਂ, ਤੇ ਆਹ ਸੀਸਾ ਹੀ ਪਾਇਆ ਵੀਰੇ। ਇੱਥੇ ਆਹ ਚੁਬਾਰਾ ਆ ਗਿਆ ਹਨਾ। ਇਹ ਉੱਪਰ ਰੂਮ ਆ ਵੀਰੇ ਜਿਹੜਾ, ਇਹ ਉੱਪਰ ਰੂਮ ਆ ਗਿਆ। ਇਹ ਉੱਪਰ ਰੂਮ ਆ।
ਇੱਥੇ ਉੱਪਰ ਵੀਰੇ ਆਪਾਂ ਇਹਦੇ ਤੇ ਸਾਰਾ ਕੁ ਰਸੋਈ ਵੀ ਆ, ਬਾਥਰੂਮ ਵੀ ਆ ਉੱਪਰ, ਸਾ ਸਾਰਾ ਕੁਛ ਉੱਪਰ ਕੀਤਾ ਹੋਇਆ ਵੀਰੇ। ਇੱਥੇ ਉੱਪਰਲੀ ਰਸੋਈ 'ਤੇ ਵੀ ਆ, ਉੱਪਰਲੀ ਰਸੋਈ 'ਚ ਵੀ ਵੀਰੇ ਫਰ ਫਰਨੀਚਰ ਦਾ ਕੰਮ ਹੋਇਆ ਪਿਆ ਆ, ਸਾਰਾ ਫਰਨੀਚਰ ਦਾ ਕੰਮ ਹੋਇਆ ਪਿਆ। ਥੱਲੇ ਉੱਧਰ ਫਰਨੀਚਰ ਦਾ ਕੰਮ ਹੋਇਆ ਪਿਆ। ਤੇ ਆ ਵੀਰੇ ਆ ਗਿਆ ਸਿੰਕ, ਸਿੰਕ ਤੇ ਇੱਥੇ ਆ ਇੱਕ ਬਾਥਰੂਮ ਹੋਰ ਆ ਗਿਆ ਵੀਰੇ ਉੱਪਰ। ਇਹ ਉੱਪਰ ਉੱਪਰ ਆ, ਇਹ ਕੋਠੇ ਤੇ ਆ ਇਹ ਬਾਥਰੂਮ ਵੀਰੇ। ਤੇ ਇੱਥੇ ਹੁਣ ਸਾਡੀ ਮਸ਼ੀਨ ਲਾਈ ਵੀ ਹੈ ਕੱਪੜੇ ਧੋਣ ਵਾਲੀ, ਬਾਹਰ ਕੱਢ ਕੇ ਵੀ ਲਾ ਦਿੰਦੇ ਹਾਂ ਹੁਣ ਕਦੇ ਕਦੇ ਮੀਂਹ ਹੈ ਤਾਂ ਫਿਰ ਅੰਦਰ ਲਾ ਦਿੰਦੇ ਹਾਂ ਚੱਕ ਕੇ। ਤੇ ਆਹ ਅਸੀਂ ਵੀਰੇ ਤੇ ਹੋਰ ਤੁਹਾਨੂੰ ਦਿਖਾ ਦਿੰਦੇ ਹਾਂ ਆਪਾਂ ਇੱਧਰ ਆਸੇ ਪਾਸੇ ਪਿੱਛੇ ਖੇਤ ਆ ਤੇ ਆਹ ਮੇਨ ਰੋਡ ਆ ਬਈ ਚੰਡੀਗੜ੍ਹ, ਆਹ ਹਾਈਵੇ ਆਹ ਬਠਿੰਡੇ ਤੋਂ ਚੰਡੀਗੜ੍ਹ ਹਾਈਵੇ। ਉਹ ਪੈਟਰੋਲ ਪੰਪ, ਉਹ ਉਹ ਪੁਲ ਆ ਗਿਆ ਬਈ, ਪੁਲ ਆ ਗਿਆ ਤੇ।